ਹਾਂਜੀ ਬਈ, ਦਿਨ ਸ਼ਨੀਵਾਰ ਦਾ ਛੇ ਸਤੰਬਰ ਤੇ ਦੋ ਹਜ਼ਾਰ ਪੱਚੀ। ਆਪਾਂ ਅੱਜ ਬਕਸਰ ਵੱਲ ਨੂੰ ਪੈੜਾ ਕਰਨਾ ਆਪਣਾ, ਹੈਗਾ ਸੱਤਰ ਤੋਂ ਪਝੱਤਰ ਕਿਲੋਮੀਟਰ ਦਾ, ਤੇ ਆਪਾਂ ਉੱਥੇ ਗੁਰਦੁਆਰਾ ਸਾਹਿਬ ਰੁਕਾਂਗੇ। ਸਿੰਘ ਸਭਾ ਉਹ ਵੀ ਸਾਰੀ ਕਮੇਟੀਆਂ ਦੇ ਉਹੀ ਨਾਮ ਨੇ। ਤੇ ਬਾਕੀ ਆਪਾਂ ਬਾਈ ਕਹਿੰਦੇ ਚੱਲ ਰੋਟੀ ਸਬਜ਼ੀ ਖਾ ਕੇ ਚੱਲਿਓ, ਤੇ ਮੈਂ ਕਿਹਾ ਬਾਈ ਠੀਕ ਆ, ਜਿਵੇਂ ਤੁਸੀਂ ਕਹਿੰਦੇ ਹੋ। ਬਾਕੀ ਗੋਲਡੀ ਉੱਧਰ ਪਤਾ ਨਹੀਂ ਕੀ ਕਰਨ ਲੱਗ ਰਿਹਾ, ਦੀਂਹਦਾ ਹੋਣਾ ਤੁਹਾਨੂੰ। ਤੇ ਬਾਕੀ ਵਧੀਆ ਸਾਰਾ। ਸੇਬ ਭਾਜੀ ਆ ਚੁੱਕੀ ਆ, ਨਾਲ ਰੋਟੀ ਆ। ਕਰਦੇ ਆ ਸ਼ੁਰੂ। ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਬਾਈ ਨੂੰ ਮਿਲ ਕੇ ਕੌਸ਼ਲ ਨੂੰ ਆਪਾਂ ਚੱਲਦੇ ਆਂ ਇੱਥੋਂ। ਗੱਡੀਆਂ ਤਿਆਰ ਬਰ ਤਿਆਰ ਨੇ। ਬਾਕੀ ਢਾਬਾ ਵਧੀਆ ਬਾਈ ਮੈਨੇਜ ਕੀਤਾ ਹੋਇਆ। ਅੰਕਲ ਜੀ ਤਾਂ ਘਰੇ ਗਏ ਹੋਏ ਨੇ, ਮੁੰਡੇ ਸਾਂਭਦੇ ਨੇ ਉਹਨਾਂ ਦੇ। ਖੀਰ ਆ ਚੁੱਕੀ ਹੈ, ਬਾਈ ਕਹਿੰਦਾ ਬਾਈ ਖੀਰ ਵੀ ਖਾ ਕੇ ਜਾਣੀ ਆ। ਤੇ ਕੌਸ਼ਲ ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਲੈ ਜੀ, ਧੰਨਵਾਦ ਕਰਦਾ ਜੀ।
ਤੇ ਕਰਾਉਣੇ ਆਪਾਂ ਬਾਈ ਨਾਲ ਵੀ ਗੱਲਬਾਤ, ਪਹਿਲਾਂ ਖੀਰ ਛਕੀਏ। ਗੋਲਡੀ
ਹੂੰ ਬਹੁਤ ਸਾਰਾ ਮਾਣ ਬਾਈ ਵੱਲੋਂ ਯਾਰ।
ਖੀ ਖੀਰ ਖਾ ਲਾ, ਇਹ ਤੋਂ ਪਹਿਲਾਂ ਖੀਰ ਗਰਮ ਹੋ ਜੇ। ਵਿਦਾਈ ਦਾ ਟਾਈਮ ਆ ਗਿਆ ਭਾਈ ਆਪਣੇ ਕੌਸ਼ਲ ਵੀਰ ਕੋਲੋਂ। ਤੇ ਬਾਈ ਕੌਸ਼ਲ ਬਹੁਤ ਬਹੁਤ ਧੰਨਵਾਦ ਬਾਈ ਤੇਰਾ, ਹਨਾ।
ਲੈ ਧੰਨਵਾਦ ਕਰਦਾ ਯਾਰ।
ਤੇ ਬਾਈ ਜੇ ਕਿਸੇ ਹੋਰ ਵੀਰ ਭਾਈ ਨੇ ਵੀ ਯਾਤਰਾ ਇਸ ਟਾਈਮ ਕਰਨੀ ਹੋਵੇ ਵੀ ਆਪਣੇ ਇੱਥੇ ਢਾਬੇ ਤੇ ਆ ਸਕਦਾ?
ਕਦ ਆ ਸਕਦਾ ਸਕਦਾ ਕਦ ਮਰਜ਼ੀ ਆਵੇ ਜੀ। ਤੁਸੀਂ ਆਪਣਾ ਐਡਰੈਸ ਦੇਣਾ ਇੱਥੇ, ਨੌ ਬਾਰਡਰ ਪਰ ਹੋਟਲ ਹੈ ਆਪਣਾ, ਕਰਮਨਾਥ ਨਦੀ ਤੇ ਖਾਲਸਾ ਹੋਟਲ, ਅਨੰਦਪੁਰ ਸਾਹਿਬ ਵਾਲਿਆਂ ਦਾ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ ਬਾਈ। ਤੇ ਜਿਵੇਂ ਕਿ ਤੁਸੀਂ ਬਾਈ ਸਾਰਿਆਂ ਨੇ ਬਾਈ ਤੋਂ ਸੁਣ ਹੀ ਲਿਆ ਵੀ ਕੋਈ ਚੱਕਰ ਨਹੀਂ, ਇੱਥੇ ਜਦੋਂ ਮਰਜ਼ੀ ਆਓ, ਦਿਨ ਰਾਤ ਚੌਵੀ ਘੰਟੇ ਖੁੱਲ੍ਹਾ।
ਜੀ ਆਓ।
ਬਾਈ ਦਾ ਸੁਭਾਅ ਇੰਨਾ ਕੁ ਵਧੀਆ, ਸਾਡਾ ਵੀ ਜਾਣ ਨੂੰ ਜੀਅ ਨਹੀਂ ਕਰਦਾ ਉਰੋਂ, ਪਰ ਆਪਾਂ ਨੂੰ ਜਾਣਾ ਪੈਣਾ ਹੁਣ, ਕੀ ਕਰ ਸਕਦੇ ਆ ਹਨਾ। ਤੇ ਚੱਲਦੇ ਆ ਗੋਲਡੀ ਫਿਰ ਆਪਾਂ ਹਨਾ।
ਚੱਲ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਵਾਹਿਗੁਰੂ ਜੀ ਕੀ ਫਤਿਹ ਬਾਈ ਸਾਰਿਆਂ ਨੂੰ। ਤੇ ਵਧੀਆ ਲੱਗਿਆ ਬਾਈ ਸਾਰਿਆਂ ਨਾਲ ਮਿਲ ਕੇ, ਤੇ ਹੁਣ ਨਿਕਲਾਂਗੇ ਇੱਥੋਂ। ਛੱਡਣ ਆਇਆ ਤੇ ਬਾਈ ਦਾ ਬਹੁਤ ਬਹੁਤ ਧੰਨਵਾਦ। ਤੇ ਚੱਲਦੇ ਆਂ ਆਪਾਂ ਫੇਰ।
ਪੈਪਸੀ ਦਾ ਟਾਈਮ ਆ ਗਿਆ ਬਾਈ, ਤੇ ਜਾਣਾ ਹੀ ਤੁਸੀਂ ਆਲੋ ਆਲੋ। ਰਾਮਗੜ੍ਹ ਵਿੱਚ ਦੀ ਹੁੰਦੇ ਹੋਏ ਆਪਾਂ ਬਕਸਰ ਪਹੁੰਚਾਂਗੇ। ਇੱਥੇ ਗੁਰਦੁਆਰਾ ਸਾਹਿਬ ਆ, ਉੱਥੇ ਰੁਕਣਾ। ਤੇ ਆਪਾਂ ਹੋ ਚੁੱਕਿਆ ਘੱਟ ਘੱਟ ਚਾਲੀ ਬਿਆਲੀ ਕਿਲੋਮੀਟਰ ਆਪਣਾ ਹੋ ਚੁੱਕਿਆ। ਆਪਾਂ ਸਾਢੇ ਅੱਠ ਵਜੇ ਚੱਲੇ ਸੀ। ਤੇ ਵਧੀਆ ਇੱਥੇ ਦੇ ਲੋਕ ਵੀ ਸਹੀ, ਆਪਣਾ ਪਿੰਡਾਂ ਵਾਲਾ ਮਾਹੌਲ ਹੀ ਲੱਗਦਾ ਪਿਆ, ਦੇਖ ਸਕਦੇ ਹੋ। ਬਾਕੀ ਇੱਧਰ ਛਾਂ ਹੈਗੀ, ਉਹ ਰੋਡ ਤੇ ਛਾਂ ਵਗੈਰਾ ਹੈ ਨਹੀਂ ਸੀ ਇੰਨੀ। ਤੇ ਨਾਲ ਪੈਪਸੀ ਚੱਲੂ। ਠੰਡਾ ਵਗੈਰਾ ਪੀ ਕੇ ਤੇ ਹੁਣ ਆਪਾਂ ਫਿਰ ਤੋਂ ਚੱਲਦੇ ਹਾਂ ਪੰਪ ਤੋਂ। ਤੇ ਬਾਈ ਆਪਣੇ ਪੰਜਾਬ 'ਚ ਡਿਊਟੀ ਡਿਊਟੀ ਸੀਗੀ ਬਾਈਆਂ ਦੀ। ਬਾਈ ਨਾਲ ਬਹੁਤ ਵਧੀਆ ਲੱਗਿਆ ਮਿਲ ਕੇ। ਤੇ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੇ ਫਤਿਹ।
ਤੇ ਬਾਈ ਜੀ ਨੇ ਆਪਾਂ ਨੂੰ ਇੱਥੇ ਇਹਨਾਂ ਦਾ ਸਟੇਸ਼ਨ ਹੈ, ਫਿਊਲ ਸਟੇਸ਼ਨ, ਤੇ ਉਹਨੇ ਆਪਣੀ ਬਹੁਤ ਵੀ ਮੰਨ ਕੇ ਮਦਦ ਕੀਤੀ ਵੀ ਠੰਡਾ ਪਿਆਇਆ ਆਪਾਂ ਨੂੰ ਇੰਨੀ ਗਰਮੀ 'ਚ।
ਸਸ
ਤੇ ਬਾਈ ਜੀ ਆਪ ਪਹਿਲਾਂ ਅੰਦਰ ਬੈਠੇ, ਆਪਾਂ ਨੂੰ ਦੇਖ ਕੇ ਬਾਹਰ ਆਏ। ਤੇ ਬਾਈ ਜੀ ਨਾਲ ਗੱਲਬਾਤ ਕਰਕੇ ਬਹੁਤ ਸੋਹਣਾ ਲੱਗਿਆ, ਮਿਲ ਕੇ ਇੰਨਾ ਵਧੀਆ ਲੱਗਿਆ ਵੀ ਇੱਥੋਂ ਹੁਣ ਜਾਣ ਨੂੰ ਜੀਅ ਨਹੀਂ ਕਰਦਾ। ਤੇ
ਅਰੇ ਨਹੀਂ ਭਾਈ, ਏਦਾਂ ਗੱਲ ਨਹੀਂ ਹੈ ਇੱਕਦਮ। ਤੁਸੀਂ ਭਾਈ ਮਿਲੇ तो बहुत अच्छी मतलब है।
ਸਹੀ ਗੱਲ ਹੈ, ਹਾਂਜੀ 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 ਹਾਂਜੀ।
चलिए, बहुत अच्छा, बेस्ट ऑफ लक आप लोग का हैप्पी जर्नी, बढ़िया चलिए।
ਤੇ ਤੁਸੀਂ ਹਾਂਜੀ, ਧੰਨਵਾਦ ਜੀ ਬਹੁਤ ਬਹੁਤ। ਤੇ ਬਾਕੀ ਬਾਈ ਜੀ ਨਾਲ ਗੱਲਬਾਤ ਤੁਸੀਂ ਕਰ ਹੀ ਲਈ, ਬਹੁਤ ਸੋਹਣਾ ਲੱਗਿਆ ਬਾਈ ਜੀ ਨਾਲ। ਤੇ ਹੁਣ ਆਪਾਂ ਚੱਲਦੇ ਹਾਂ ਬਾਈ, ਆਪਣਾ ਰਹਿ ਗਿਆ ਪੰਜਾਹ ਕੁ ਕਿਲੋਮੀਟਰ ਬਾਈ। ਪੈੜਾ ਰਹਿ ਗਿਆ ਪੈਂਤੀ ਕਿਲੋਮੀਟਰ ਦਾ। ਤੇ ਆਪਾਂ ਰੁਕੇ ਸੀ ਵੈਸੇ ਇੱਥੇ, ਬਾਈ ਬਾਈ ਜੀ ਕਹਿੰਦੇ ਤੁਹਾਨੂੰ ਪਾਣੀ ਵਗੈਰਾ ਹਨਾ ਵੀ ਪਿਆਉਣੇ ਆ। ਬਾਈ ਦੀ ਹੈਗੀ ਸੀਗੀ ਫਾਸਟ ਫੂਡ ਦੀ ਸ਼ੋਪ, ਦੁਕਾਨ ਮਤਲਬ, ਬਾਹਰ ਠੇਲਾ ਲੱਗਿਆ ਹੋਇਆ ਸੀ। ਤੇ ਆਪਾਂ ਰੁਕੇ, ਬਾਈ ਕਹਿੰਦੇ ਬਈ ਤੁਹਾਨੂੰ ਆਪਾਂ ਕੁਛ ਖਵਾਉਣੇ ਆ ਆਪਣੇ ਵੱਲੋਂ। ਅਸੀਂ ਤਾਂ ਬਈ ਨਾ ਕਰੀ ਸੀਗੀ, ਚੱਲ ਫੇਰ ਵੀ ਬਾਈਆਂ ਜੀ ਦਾ ਮਾਣ ਤਾਣ ਰੱਖਣ ਵਾਸਤੇ ਅਸੀਂ ਕਿਹਾ ਬਈ ਚੱਲ ਤੁਹਾਡਾ ਜਿਹੜਾ ਮਨ ਕਰਦਾ ਉਹ ਖਵਾ ਦਿਓ। ਉਹਨਾਂ ਨੇ ਨਿਊਡਲ ਤੇ ਮਨਚੂਰੀਅਨ ਲਿਆ ਕੇ ਦਿੱਤਾ ਆਪਾਂ ਨੂੰ। ਤੇ ਬਈ ਬਹੁਤ ਬਹੁਤ ਧੰਨਵਾਦ। ਨਹੀਂ ਤਾਂ ਤੁਹਾਨੂੰ ਪਤਾ ਆਪਾਂ ਬਹੁਤ ਘੱਟ ਖਾਂਦੇ ਹਾਂ ਫੈਟੀ ਚੀਜ਼ਾਂ, ਤੇ ਪਰ ਹੁਣ ਬਾਈ ਦਾ ਮਾਣ ਤਾਣ ਰੱਖਣ ਵਾਸਤੇ ਆਪਾਂ ਨੂੰ ਇਹ ਸਭ ਖਾਣਾ ਪੈਣਾ। ਤੇ ਬਾਈ ਬਹੁਤ ਬਹੁਤ ਧੰਨਵਾਦ ਜੋ ਇਹਨਾਂ ਆਪਾਂ ਨੂੰ ਰਾਹ ਦੇ ਵਿੱਚ ਪਿਆਰ ਦੇ ਰਹੇ ਹੋ। ਜਦੋਂ ਹੀ ਤੁਰਨ ਲੱਗੇ ਉਦੋਂ ਹੀ ਲੈ ਪਿਆ ਬਈ, ਇੰਨੀ ਜ਼ੋਰਦਾਰ ਮੀਂਹ ਪੈ ਰਿਹਾ। ਇਸ ਟਾਈਮ ਆਪਾਂ ਜਾ ਰਹੇ ਹਾਂ ਬਕਸਰ ਦੀ ਤਰਫ ਤੇ ਦੇਖ ਸਕਦੇ ਹੋ। ਮੀਂਹ ਤੋਂ ਬਾਅਦ ਬਈ ਬਹੁਤ ਸੋਹਣਾ ਨਜ਼ਾਰਾ, ਠੰਡਾ ਮੌਸਮ ਹੋ ਚੁੱਕਿਆ। ਆਪਾਂ ਪੈਂਤੀ ਕਿਲੋਮੀਟਰ ਸ਼ਾਇਦ ਡੇਢ ਡੇਢ ਕੁ ਘੰਟੇ ਦੇ ਵਿੱਚ ਆਪਾਂ ਨਿਬੇੜ ਦਾਂਗੇ। ਹੂੰ ਬਿਜਲੀਆਂ ਡਿੱਗੀਆਂ ਨੇ, ਬਿਜਲੀ ਦੇਖੋ ਡਿੱਗਦੀ ਭਾਈ। ਜਦੋਂ ਨਿੱਕੇ ਹੁੰਦੇ ਸੀ ਉਦੋਂ ਐ ਡਿੱਗਦੀ, ਠੰਡ ਜੀ ਚ ਮੀਂਹ ਮੂੰਹ ਪੈਂਦਾ, ਰਜਾਈ ਚ ਵੜ ਜਾਂਦੇ ਭਾਈ ਲੋਕ ਕੇ, ਜਾਂ ਅੰਦਰੋਂ ਹੀ ਨਾ ਨਿਕਲਦੇ, ਟੀਵੀ ਬੰਦ ਕਰ ਦੋ, ਮੋਬਾਈਲ ਨਾ ਚਲਾਓ, ਵੀ ਕੁਝ ਹੁੰਦਾ ਭਾਈ ਉਦੋਂ। ਚਲੋ ਹੁਣ ਪਤਾ ਲੱਗਿਆ ਵੀ ਇਹ ਭਾਈ ਚਲੋ ਨਾਰਮਲ ਹੈ। ਬਹੁਤ ਸੋਹਣਾ ਵਿਊ ਹੋ ਚੁੱਕਿਆ ਬਾਈ, ਕੁਛ ਕੁ ਕਿਣ ਮਿੰਟ ਤੋਂ ਬਾਅਦ ਦੇਖ ਸਕਦੇ ਹੋ। ਇਧਰ ਮੱਛੀ ਮੁੱਛੀ ਵੀ ਫੜੀ ਜਾਂਦੇ ਨੇ ਬਾਈ, ਇਹ ਇਹਨਾਂ ਦਾ ਕੰਮ ਹੈ।
ਸੁਰ ਸੁੰਦਰ ਦੇਖ ਪੁਰੰਦਰ ਕੇ ਬਲ ਜਾਵੇ, ਦਾਨੰ ਦਰਸ਼ਨ ਦੇ ਕੇ ਪ੍ਰਦਰਸ਼ਨ, ਬਾਲ ਮੈਂ ਕੁੰਕਮ ਅਛਤ ਲਾਵੇ, ਹੋਤ ਕੁਲਾਹਲ ਦੇਵ ਪੁਰੀ ਮਿਲ ਦੇਵਨ ਕੇ ਕੁਲ ਮੰਗਲ ਗਾਵੇ।
ਹਾਂਜੀ, ਆਪਾਂ ਪਹੁੰਚ ਗਏ ਸੀਗੇ ਸੱਤ ਕੁ ਵਜੇ ਦੇ ਕਰੀਬ ਬਕਸਰ, ਅਤੇ ਆਪਾਂ ਰੁਕੇ ਅੱਜ ਗੁਰਦੁਆਰਾ ਸਿੰਘ ਸਭਾ। ਇੱਥੇ ਵੀ ਮੰਨ ਕੇ ਚੱਲੋ ਵੀ ਬਾਬਾ ਜੀ ਕਹਿ ਵੀ ਸਕਦੇ ਸੀਗੇ ਆਪਾਂ ਨੂੰ ਵੀ ਆਪਣੇ ਕੋਲ ਕੋਈ ਵੀ ਥਾਂ ਹੈ ਨਹੀਂ। ਬਾਬਾ ਜੀ ਨੇ ਸਗੋਂ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੋਇਆ ਕਰਦੇ ਨੇ ਹਰ ਰੋਜ਼ ਸਵੇਰੇ, ਉੱਥੇ ਹੀ ਆਪਾਂ ਨੂੰ ਕਹਿੰਦੇ ਵੀ ਤੁਸੀਂ ਇੱਥੇ ਰਹਿ ਸਕਦੇ ਹੋ ਨਾ, ਵੀ ਕੋਈ ਦਿੱਕਤ ਨਹੀਂ। ਅਤੇ ਬਾਕੀ ਅੱਜ ਬਹੁਤ ਸੋਹਣਾ ਦਿਨ ਲੰਘਿਆ ਅਤੇ ਤੁਹਾਨੂੰ ਬਹੁਤ ਵਧੀਆ ਲੋਕ ਮਿਲਣਗੇ ਬਾਈ ਜੇ ਘਰੋਂ ਨਿਕਲੋਗੇ। ਘਰੇ ਬੈਠੇ ਕੁਛ ਨਹੀਂ ਮਿਲਦਾ, ਰੋਟੀ ਖਾਓ ਸੌਂ ਜੇ, ਰੂਟੀਨ ਹੋਣਾ। ਆਪਣਾ ਰੂਟੀਨ ਬਣ ਗਿਆ, ਸੌਂ ਉੱਠ ਜੋ, ਸਾਈਕਲ ਚਲਾਓ, ਰੋਟੀ ਖਾਓ, ਸੌਂ ਜਾਓ, ਆਹ ਕੰਮ ਹੋਇਆ ਪਿਆ ਹੁਣ ਤਾਂ ਵੀ ਆਪੇ ਪੈਡਲ ਵੱਜਣ ਲੱਗ ਰਹੇ ਆ। ਪਤਾ ਨਹੀਂ ਕੀ ਵੀ ਮਹਾਰਾਜ ਦੀ ਕਿਰਪਾ ਹੀ ਲਾ ਲਓ ਵੀ ਹਾਂ ਭਾਈ ਵੀ ਸਿੱਧੇ ਰਾਹ ਮਸਾਂ ਪਏ ਆ ਹੈ ਨਾ, ਮੇਨ ਗੱਲ। ਬਾਕੀ ਅੱਜ ਪ੍ਰਸ਼ਾਦਾ ਪਾਣੀ ਆਪਣਾ ਹੈ ਨਹੀਂ, ਆਪਾਂ ਖਾਣੇ ਅੱਜ ਟਵੰਟੀ ਟਵੰਟੀ ਗੋਲਡ ਅਤੇ ਨਾਲ ਸਾਲਟ ਪੀਨਟ ਅਤੇ ਘੋੜਿਆਂ ਦੀ ਖੁਰਾਕ ਚਣੇ। ਹੂੰ।